ਹੱਦਬੰਦੀ ਨੂੰ ਲੈ ਕੇ ਵਿਰੋਧਤਾ ਕੀਤੀ ਗਈ ਜਾਂ ਫਿਰ ਉਹ ਮਤਾ ਹੀ ਕਹਿੰਦੇ ਕਿ ਇਹਨੂੰ ਕੈਂਸਲ ਕਰ ਦਿਓ?
ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਇਲਜ਼ਾਮ ਲਾਉਣਾ। ਇਹ ਚੁਣ ਕੇ ਆਏ ਨੁਮਾਇੰਦੇ ਨੇ, ਇਹਨਾਂ ਦੀ ਗੱਲ ਜ਼ਰੂਰ ਸੁਣਾਂਗੇ, ਪਰ ਅਗਰ ਕੋਈ ਗੱਲ ਨਜਾਇਜ਼ ਕਹਿਣਗੇ ਉਹ ਕਦੇ ਵੀ ਨਹੀਂ ਮੰਨੀ ਜਾਣੀ।
ਉਹਨਾਂ ਨੇ ਇਹ ਨਹੀਂ ਕਿਹਾ ਮਤਾ ਕੱਢ ਦਿਓ, ਉਹ ਕਹਿ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਜ਼ਿਆਦਾ ਪੱਚੀ ਕਿਲੋਮੀਟਰ ਤੱਕ ਦਾਇਰਾ ਨਾ ਲਾਓ, ਕਿ ਜਿਹੜੇ ਸ਼ਹਿਰ ਦੇ ਨੇੜੇ ਕਲੋਨੀਆਂ ਨੇ ਉਹਨਾਂ ਨੂੰ ਤੁਸੀਂ ਲੈ ਲਓ।
ਕਿ ਅਜੇ ਇਹਦੇ ਲਈ ਅਰਲੀ ਟੂ ਸੇ, ਅਜੇ ਸਮਾਂ ਲੱਗਣਾ, ਦੋ ਸਾਲ ਦਾ ਸਮਾਂ ਲੱਗੂਗਾ ਤੇ ਜੋ ਕਾਨੂੰਨ ਮੁਤਾਬਕ ਜਿਹੜੇ ਕੰਮ ਸਾਰੇ ਕਰੇ।
ਮਸਲਾ ਇਹ ਹੈ ਕਿ ਪਿੰਡਾਂ ਦੇ ਕਿਸਾਨਾਂ ਨੂੰ ਪਾਣੀ ਚਾਹੀਦਾ। ਹੁਣ ਜਿਹੜੀ ਹੈ ਨਹਿਰ ਦੀ ਅਸੀਂ ਬੰਦੀ ਕਰਾਵਾਂਗੇ ਇੱਕ ਮਹੀਨੇ ਦੀ।
ਨਗਰ ਨਿਗਮ ਦੇ ਹਾਊਸ ਦੇ ਵਿੱਚ ਕਈ ਮੁੱਦਿਆਂ ਦੇ ਉੱਤੇ ਚਰਚਾ ਅ, ਕੀਤੀ ਗਈ ਹੈਗੀ ਹੈ, ਏਜੰਡੇ ਜਿਹੜੇ ਨੇ ਉਹ ਰੱਖੇ ਗਏ ਸੀਗੇ, ਲੇਕਿਨ ਇੱਥੇ ਵਿਰੋਧੀਆਂ ਵੱਲੋਂ ਕਈ ਅ, ਮੁੱਦਿਆਂ ਨੂੰ ਲੈ ਕੇ ਇਤਰਾਜ਼ ਵੀ ਜਤਾਇਆ ਗਿਆ, ਖਾਸ ਕਰਕੇ ਹੱਦਬੰਦੀ ਨੂੰ ਲੈ ਕੇ। ਹੱਦਬੰਦੀ ਨੂੰ ਲੈ ਕੇ ਵਿਰੋਧਤਾ ਕੀਤੀ ਗਈ ਜਾਂ ਫਿਰ ਉਹ ਮਤਾ ਹੀ ਕਹਿੰਦੇ ਕਿ ਇਹਨੂੰ ਕੈਂਸਲ ਕਰ ਦਿਓ?
ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਇਲਜ਼ਾਮ ਲਾਉਣਾ। ਅਗਰ ਦੋ ਹਜ਼ਾਰ ਉੱਨੀ ਸੌ ਪਚਾਨਵੇਂ ਵਿੱਚ ਹੱਦਬੰਦੀ ਹੋਈ ਸੀ, ਨਿਯਮ ਮੁਤਾਬਕ ਅਜਰ ਅਗਰ ਵਿਧਾਨ ਇਹ ਮਿੰਨੀ ਹਾਊਸ ਦੇ ਵਿੱਚ ਇਹ ਮਤਾ ਆਇਆ ਤਾਂ ਉਹਨੂੰ ਵਿਚਾਰ ਕੀਤਾ ਜਾਣਾ ਚਾਹੀਦਾ। ਜਿਹੜੀ ਗੱਲ ਹੈ ਵੀ ਕੋਈ ਅਗਰ ਜੇ ਕੋਈ ਨਜਾਇਜ਼ ਗੱਲ ਹੋਊ ਤਾਂ ਉਹ ਵਿਰੋਧੀਆਂ ਦੀ ਵੀ ਵਿਚਾਰੀ ਜਾਣੀ ਹੈ। ਇਹ ਕੋਈ ਜ਼ੋਰ ਜ਼ਬਰਦਸਤੀ ਵਾਲੀ ਗੱਲ ਨਹੀਂ। ਇਹ ਚੁਣ ਕੇ ਆਏ ਨੁਮਾਇੰਦੇ ਨੇ, ਇਹਨਾਂ ਦੀ ਗੱਲ ਜ਼ਰੂਰ ਸੁਣਾਂਗੇ, ਪਰ ਅਗਰ ਕੋਈ ਗੱਲ ਨਜਾਇਜ਼ ਕਹਿਣਗੇ ਉਹ ਕਦੇ ਵੀ ਨਹੀਂ ਮੰਨੀ ਜਾਣੀ, ਕਿਉਂਕਿ ਮਤਾ ਜਿਹੜਾ ਪਾਸ ਕਰਨਾ ਜਾਂ ਨਾ ਕਰਨਾ ਉਹ ਇੱਕ ਮੈਜੋਰਟੀ ਦੇ ਹਿਸਾਬ ਨਾਲ ਹੋਣਾ।
ਤੁਹਾਡੇ ਹਲਕੇ ਦੇ ਅ, ਵਿੱਚ ਵੀ ਅ, ਕਿਹਾ ਜਾ ਰਿਹਾ ਹੈਗਾ ਕਿ ਹੱਦਬੰਦੀ ਹੋਣੀ ਚਾਹੀਦੀ ਹੈ, ਜਸਪਾਲ ਬੰਗੜ ਜਾਂ ਇੱਧਰਲੇ ਏਰੀਆਜ਼ ਜਿਹੜੇ ਹੈਗੇ ਆ, ਆਈ ਜ਼ੋਨ ਵੀ ਆਉਂਦੀ ਹੈ ਤੁਹਾਡੇ ਏਰੀਏ ਦੇ ਵਿੱਚ ਕੋਈ?
ਮੇਰੇ ਜਿਹੜੀ ਮੇਰੀ ਹੱਦਬੰਦੀ ਆ ਉਹਦੇ ਨਾਲ ਬਸੰਤ ਐਵਨਿਊ ਜਾਂ ਜਿਹੜੇ ਦੋ ਸੌ ਫੁੱਟੀ ਰੋਡ ਦੇ ਨਾਲ ਪੰਚਾਇਤਾਂ ਨੇ।
ਨਹੀਂ, ਉਹ ਆਈ ਆਈ ਜ਼ੋਨ ਵੀ ਹੈ।
ਨਹੀਂ, ਮੇਰੇ ਹਲਕੇ ਨਾਲ ਕੋਈ ਆਈ ਜ਼ੋਨ ਨਹੀਂ ਲੱਗਦਾ। ਇਹ ਇਹ ਤੁਹਾਡੀ ਜਿਹੜੀ ਹੈ ਗਲਤ ਇਨਫੋਰਮੇਸ਼ਨ ਹੈ।
ਨਹੀਂ, ਤੁਹਾਡੇ ਅ, ਕਾਉਂਸਲਰਾਂ ਨੇ ਇਹ ਗੱਲ ਕਹੀ ਹੈਗੀ ਹੈ ਨਾ ਕਿ ਆਈ ਜ਼ੋਨ ਨਾਲ ਆਈ ਜ਼ੋਨ ਦੇ ਨਾਲ ਇਤਰਾਜ਼ ਨਹੀਂ ਉਹਨਾਂ ਨੇ ਜਤਾਇਆ ਹੈਗਾ, ਅਗਰ ਕੋਈ ਆਉਂਦੀ ਹੈ ਤਾਂ।
ਨਹੀਂ ਨਹੀਂ ਮੇਰਾ ਅਗਰ ਕਿਸੇ ਨੂੰ ਵੀ ਕੋਈ ਔਨ ਜਿਹੜੀ ਹੈ ਮੈਰਿਟ ਦੇ ਆਧਾਰ ਤੇ ਕੋਈ ਵੀ ਚੋਣ ਹੈ ਉਹ ਕੀਤੀ ਜਾਊਗੀ। ਕਿਸੇ ਨਾਲ ਪੱਖਪਾਤ, ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਜਾਊ। ਅਗਰ ਸ਼ਹਿਰ ਦੇ ਵਿੱਚ ਵਿਕਾਸ ਹੋਣਾ ਲੋਕ ਚਾਹੁੰਦੇ ਆ ਤਾਂ ਉਹਦੇ ਹਿਸਾਬ ਨਾਲ ਜਿਹੜੀ ਹੈ ਇਹਦੀ ਹੱਦਬੰਦੀ ਵੱਧ ਜਾਣੀ ਚਾਹੀਦੀ ਹੈ। ਬਾਕੀ ਅਜੇ ਇਹਦੇ ਲਈ ਅਰਲੀ ਟੂ ਸੇ, ਅਜੇ ਸਮਾਂ ਲੱਗਣਾ, ਦੋ ਸਾਲ ਦਾ ਸਮਾਂ ਲੱਗੂਗਾ ਤੇ ਜੋ ਕਾਨੂੰਨ ਮੁਤਾਬਕ ਜਿਹੜੇ ਕੰਮ ਸਾਰੇ ਕੀਤੇ ਜਾਣੇ।
ਤੁਹਾਡੇ ਕੰਸਟੀਚੁਐਂਸੀ ਦੀ ਗੱਲ ਕਰੀਏ ਤਾਂ ਕੀ ਅ, ਮਤੇ ਜਿਹੜੇ ਅ, ਪਾਏ ਗਏ ਔਰ ਕਿਹੜੇ ਕਿਹੜੇ ਪਾਸ ਹੋਏ?
ਦੇਖੋ, ਸਾਰਾ ਕੁਝ ਔਨ ਰਿਕਾਰਡ, ਜਿਹੜੇ ਕੌਂਸਲਰ ਸਾਹਿਬਾਨਾਂ ਦੀਆਂ ਮੰਗਾਂ ਸੀ ਉਹ ਵਿੱਚ ਉਹਦੇ ਵਿੱਚ ਨੋਟ ਨੇ। ਜੋ ਵੀ ਪਾਸ ਕੀਤੇ, ਜੋ ਮੱਦ ਰਿਜੈਕਟ ਕਰੇ, ਉਹਦੀ ਇਨਫੋਰਮੇਸ਼ਨ ਮੀਡੀਆ ਨੂੰ ਐਨ ਪੂਰੀ ਖੁੱਲ੍ਹਦਿਲੀ ਨਾਲ ਦਿੱਤੀ ਜਾਊਗੀ। ਕੋਈ ਵੀ ਕਿਸੇ ਨਾਲ ਪੱਖਪਾਤ ਨਹੀਂ ਕੀਤਾ ਗਿਆ। ਚਾਹੇ ਕੋਈ ਵਿਰੋਧੀ ਕੌਂਸਲਰ ਹੈ, ਅਗਰ ਉਹਨੇ ਕੋਈ ਮੰਗ ਰੱਖੀ ਹੈ ਤਾਂ ਉਹ ਖਿੜੇ ਮੱਥੇ ਪ੍ਰਵਾਨ ਹੈ, ਬਸ਼ਰਤੇ ਕਿ ਉਹ ਲੋਕਾਂ ਦੇ ਹਿੱਤ ਵਿੱਚ ਹੋਵੇ।
ਨਹੀਂ, ਉਹ ਤਾਂ ਮੰਗ ਇੱਕ ਹੋਰ ਹੈਗੀ ਪੌਸ਼ ਏਰੀਆ, ਤੁਹਾਡੇ ਵੀ ਕਈ ਕੰਸਟੀਚੁਐਂਸੀਜ਼ ਪੌਸ਼ ਏਰੀਆ, ਸਟ੍ਰੇ ਡੌਗ ਦੀ ਮੰਗ ਰੱਖੀ ਗਈ ਹੈ। ਤੁਹਾਡੀ ਪਾਰਟੀ ਦੇ ਕਾਉਂਸਲਰ ਸਾਹਿਬ ਵੱਲੋਂ ਜਿਹੜੀ ਹੈ ਰੂਲਿੰਗ ਵੀ ਦਿਖਾਈ ਗਈ ਹੈ ਸੁਪਰੀਮ ਕੋਰਟ ਦੀ।
ਦੇਖੋ, ਅਗਰ ਕੁੱਤਿਆਂ ਨੂੰ ਲੈ ਕੇ ਇਹ ਮੇਰੇ ਹਲਕੇ ਦਾ ਨਹੀਂ, ਇਹ ਪੂਰੇ ਪੰਜਾਬ ਦਾ ਮਸਲਾ। ਮੈਂ ਖੁਦ ਚਾਹੁੰਦਾ ਕਿ ਇਹ ਦਰਵੇਸ਼ ਨੇ, ਇਹਨਾਂ ਦੇ ਜਿਵੇਂ ਮੈਂ ਕਈ ਵਾਰੀ ਮੰਗ ਵੀ ਰੱਖੀ ਹੈ ਵੀ ਜਿਵੇਂ ਜਿਸ ਤਰ੍ਹਾਂ ਗਊਸ਼ਾਲਾ ਬਣਾਈਆਂ ਜਾਂਦੀਆਂ ਨੇ, ਇਹਨਾਂ ਦੇ ਦਰਵੇਸ਼ਾਂ ਲਈ ਵੀ ਕੋਈ ਜਗ੍ਹਾ ਬਣਾਈ ਜਾਵੇ। ਤੇ ਮੇਰੇ ਇਹ ਗੱਲ ਖੁਸ਼ੀ ਦੱਸਦੇ ਹੋਏ ਸਾਂਝੀ ਕਰਦਾ ਕਿ ਸਾਡੇ ਮਾਨਯੋਗ ਸੰਜੀਵ ਅਰੋੜਾ ਜੀ ਨੇ ਪਹਿਲ ਕਦਮੀ ਕਰੀ ਹੈ ਕਿ ਦੋ ਏਕੜ ਦੇ ਵਿੱਚ ਕੋਈ ਉਹ ਜਗ੍ਹਾ ਬਣਾ ਵੀ ਰਹੇ ਨੇ। ਅਗਰ ਸਰਕਾਰ ਇਹਨੂੰ ਅਡੋਪਟ ਕਰਦੀ ਹੈ ਤਾਂ ਵੱਡੇ ਪੱਧਰ ਤੇ ਹੋਰ ਜਗ੍ਹਾ ਵੀ ਇਹ ਖੋਲ੍ਹੇ ਜਾਣ, ਤਾਂ ਕਿ ਇਹ ਦਰਵੇਸ਼ਾਂ ਨੂੰ ਵੀ ਨਾ ਮਾਰਿਆ ਜਾਵੇ, ਇਹ ਵੀ ਸੜਕਾਂ ਤੇ ਨਾ ਰੁਲਣ, ਨਾ ਹੀ ਲੋਕਾਂ ਦੇ ਜਿਹੜੀਆਂ ਇਹ ਦੰਦੀਆਂ ਵੱਢ ਕੇ ਉਹਨਾਂ ਦੇ ਮਹਿੰਗੇ ਇਲਾਜ ਕਰਾਉਣ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇੱਥੇ ਅ, ਕੁਲਵੰਤ ਸਿੱਧੂ ਹਲਕਾ ਅ, ਆਪਣੇ ਹਲਕੇ ਦੇ ਜਿਹੜੇ ਕਾਉਂਸਲਰ ਸੀਗੇ, ਉਹਨਾਂ ਦੇ ਪਾਏ ਹੋਏ ਮਤਿਆਂ ਦੀ ਚਰਚਾ ਕਰਦੇ ਹੋਏ ਨਜ਼ਰ ਆਏ। ਪਰ ਤੁਹਾਨੂੰ ਦੱਸ ਦਈਏ ਕਿ ਕਈ ਪੌਸ਼ ਏਰੀਆਜ਼ ਦੇ ਵਿੱਚ ਸਟ੍ਰੇ ਡੋਗ ਔਰ ਡੌਗ ਬਾਈਟਸ ਦੀ ਜਿਹੜੀ ਦਿੱਕਤ ਆ ਰਹੀ ਸੀ, ਉਹਨੂੰ ਲੈ ਕੇ ਵੀ ਚਰਚਾ ਕੀਤੀ ਗਈ ਹੈਗੀ ਹੈ। ਅ, ਗੱਲਬਾਤ ਕਰੀਏ ਤਾਂ ਸ਼ੀਨਾ ਜੀ ਅ, ਨੇ ਮੌਜੂਦ ਵਿਧਾਇਕ ਨੇ, ਗੱਲਬਾਤ ਕਰ ਲੈਂਦੇ ਹਾਂ ਔਰ ਖਾਸ ਕਰਕੇ ਹੱਦਬੰਦੀ ਨੂੰ ਲੈ ਕੇ ਇਹਨਾਂ ਦੀ ਕੰਸਟੀਚੁਐਂਸੀ 'ਚ ਅ, ਜਿਹੜੀ ਹੈਗੀ ਆ ਸਭ ਤੋਂ ਵੱਧ ਆਈ ਜ਼ੋਨ ਵਾਲਾ ਏਰੀਆ ਆਉਂਦਾ। ਮੈਮ, ਹੱਦਬੰਦੀ ਨੂੰ ਲੈ ਕੇ ਚਰਚਾ ਹੋਈ, ਵਿਰੋਧੀਆਂ ਨੇ ਤਾਂ ਕਹਿਤਾ ਕਿ ਇਹ ਮਤਾ ਹੀ ਕੱਢ ਦਿਓ।
ਕਿਹੜਾ?
ਹੱਦਬੰਦੀ ਨੂੰ ਲੈ ਕੇ ਕਿ ਹੱਦਬੰਦੀ ਇੱਕ ਸੌ ਬਾਰਾਂ ਪਿੰਡ ਪੋਸੀਬਲ ਹੀ ਨਹੀਂ।
ਦੇਖੋ, ਉਹਨਾਂ ਨੇ ਇਹ ਨਹੀਂ ਕਿਹਾ ਮਤਾ ਕੱਢ ਦਿਓ, ਉਹ ਕਹਿ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਜ਼ਿਆਦਾ ਪੱਚੀ ਕਿਲੋਮੀਟਰ ਤੱਕ ਦਾਇਰਾ ਨਾ ਲਓ, ਕਿ ਜਿਹੜੇ ਸ਼ਹਿਰ ਦੇ ਨੇੜੇ ਕਲੋਨੀਆਂ ਨੇ ਉਹਨਾਂ ਨੂੰ ਤੁਸੀਂ ਲੈ ਲਓ। ਲੇਕਿਨ ਜਿਹੜੀ ਪਿੰਡਾਂ ਵੱਲੋਂ ਡਿਮਾਂਡ ਆ ਰਹੀ ਆ ਕਿ ਸ਼ਹਿਰਾਂ ਦੇ ਅਸੀਂ ਨਾਲ ਲੱਗਦੇ ਪਿੰਡਾਂ, ਸਾਨੂੰ ਲਾਈਟ ਦੀ, ਕੂੜੇ ਦੀ ਸਮੱਸਿਆ ਆ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਆਉਣ ਵਾਲੀਆਂ ਲਾਈਟਾਂ ਦੀਆਂ, ਕੂੜੇ ਦੀਆਂ, ਸੜਕਾਂ ਦੀ, ਉਹਨਾਂ ਨੇ ਕਿਹਾ ਸਾਨੂੰ ਆਪਣੇ ਪਿੰਡਾਂ ਨੂੰ ਸ਼ਹਿਰ ਦੇ ਨਾਲ ਪ੍ਰੋਪਰ ਅਟੈਚ ਕੀਤਾ ਜਾਵੇ ਤਾਂ ਕਿ ਸਾਨੂੰ ਇਹ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਜਾਣ।
ਨਹੀਂ, ਤੁਹਾਡੀ ਕੰਸਟੀਚੁਐਂਸੀ ਸਭ ਤੋਂ ਵੱਧ ਆਈ ਜ਼ੋਨ ਜਿਹੜਾ ਹੈਗਾ ਜੁੜਦਾ ਹੈਗਾ। ਆਈ ਜ਼ੋਨ ਨੂੰ ਲੈ ਕੇ ਫਿਰ ਕਿਸ ਤਰ੍ਹਾਂ ਅ, ਜਿਹੜੀਆਂ ਨੇ ਪਾਲਿਸੀਜ਼ ਲਿਆਂਦੀਆਂ ਜਾਣਗੀਆਂ? ਆਈ ਜ਼ੋਨ ਨੂੰ ਵੀ ਜੁੜਿਆ ਜਾਏਗਾ? ਜਸਪਾਲ ਬੰਗੜ ਵਾਲਾ ਏਰੀਆ ਵੀ ਸ਼ਾਇਦ ਤੁਹਾਡੀ ਕੰਸਟੀਚੁਐਂਸੀ 'ਚ ਹੈ।
ਆਈ ਜ਼ੋਨ ਜਸਪਾਲ ਬਾਂਗਰ ਦੇ ਏਰੀਏ ਦੇ ਵਿੱਚ ਕਲੋਨੀਆਂ ਬਣੀਆਂ ਹੋਈਆਂ, ਜਿਹੜੀਆਂ ਕਿ ਪਹਿਲਾਂ ਤੋਂ ਬਹੁਤ ਸਾਰੀਆਂ ਬਣੀਆਂ ਹੋਈਆਂ, ਤੇ ਮਿਕਸ ਯੂਜ਼ ਵੀ ਮੇਰੇ ਏਰੀਏ 'ਚ ਹੀ ਆ। ਤੇ ਜੇ ਇਹ ਚੀਜ਼ ਹੁੰਦੀ ਆ ਤੇ ਮੇਰੇ ਹਿਸਾਬ ਨਾਲ ਓਕੇ ਆ।
ਬਟ ਉਸ ਤੋਂ ਅੱਗੇ ਕਿ- ਕਿਹੜੀ ਕੰਸਟੀਚੁਐਂਸੀਜ਼ ਦੀ ਤੁਸੀਂ ਗੱਲ ਕਰ ਰਹੇ ਹੈਗੇ ਹੋ ਜਾਂ ਤੁਹਾਡੇ ਜਿਹੜੇ ਵਿਰੋਧਤਾ?
ਮੇਰੇ ਜਿਹੜੇ ਨਹੀਂ ਨਹੀਂ ਕੋਈ ਵਿਰੋਧਤਾ ਨਹੀਂ ਜੀ ਮੇਰੇ,
ਵਿਰੋਧਤਾ ਤਾਂ ਹੈਗੀ ਹੈ ਨਾ, ਉਹ ਕਹਿ ਰਹੇ ਕਿ ਜਮ- ਪੰਚਾਇਤੀ ਜ਼ਮੀਨ ਜਿਹੜੀ ਹੈ।
ਕੋਈ ਵਿਰੋਧਤਾ ਨਹੀਂ ਜੀ ਇਹਦੇ ਨਾਲ। ਮੇਰੇ ਵਾਲੇ ਏਰੀਏ 'ਚ ਜਸਪਾਲ ਬਾਂਗਰ, ਪਵਾਂ, ਖਾਕਟ, ਜੇ ਉਹ ਸ਼ਹਿਰ ਦੇ ਨਾਲ ਜੁੜਦੇ ਆ, ਕੋਈ ਉਹਦੇ ਵਿੱਚ ਉਹ ਉਹ ਨਹੀਂ ਹੈ, ਕਿਉਂਕਿ ਉੱਥੇ ਇੰਡਸਟਰੀ ਨੂੰ ਵੀ ਅਸੀਂ ਸਹੂਲਤਾਂ ਹੁਣ ਵੀ ਦਿੰਦੇ ਆ। ਇੰਡਸਟਰੀਲਿਸਟ ਹੁਣ ਵੀ ਸਾਡੇ ਕੋਲੇ ਆਉਂਦੇ ਆ, ਪਵੇਂ ਦੇ, ਖਾਕੜ ਦੇ, ਜਸਪਾਲ ਬਾਂਗਰ ਦੇ। ਜਸਪਾਲ ਬਾਂਗਰ ਦਾ ਸਾਰਾ ਪਿੰਡ ਸਾਡੇ ਕੋਲੇ ਆਉਂਦਾ ਕਿ ਆਪਣੀ ਜਿਹੜਾ ਸਾਡੀ ਵਿਧਾਨ ਜਿਹੜਾ ਸਾਡਾ ਪਿੰਡ ਆ, ਤੁਸੀਂ ਆਪਣੀ ਵਿਧਾਨ ਸਭਾ ਦੇ ਨਾਲ ਅਟੈਚ ਕਰੋ, ਕਿਉਂਕਿ ਸਾਡੀ ਇੱਥੇ ਸਭ ਤੋਂ ਵੱਧ ਸੁਣਵਾਈ ਹੁੰਦੀ ਆ, ਸਾਨੂੰ ਇਹਦੀ ਅਪਰੋਚ ਨੇੜੇ ਆ। ਤੇ ਮੇਰੇ ਲੋਕਾਂ ਦੀ ਡਿਮਾਂਡ ਦੇ ਕਹਿਣ ਦੇ ਮੁਤਾਬਕ ਮੇਰੇ ਇਹ ਜ਼ਰੂਰੀ ਹੋਇਆ ਕਿ ਜੋੜਨੀਆਂ ਚਾਹੀਦੀਆਂ।
ਅੱਛਾ, ਇੱਕ ਪੁਲ ਦੀ ਡਿਮਾਂਡ।
ਪਹਿਲਾ ਪੁਲ ਬਣਿਆ ਸੀ ਲੋਹਾਰਾ ਪੁਲ, ਲੇਕਿਨ ਇੰਨੀਆਂ ਸਰਕਾਰਾਂ ਰਹੀਆਂ, ਜਿਨ੍ਹਾਂ ਨੇ ਡਿਮਾਂਡ ਕੀਤੀ ਆ ਉਹਨਾਂ ਦੀ ਸਰਕਾਰਾਂ ਦੇ ਵਿੱਚ ਵੀ ਉਹਨਾਂ ਦੇ ਅੱਜ ਚੌਥੀ ਵਾਰੀ ਕੌਂਸਲਰ ਬਣੇ ਆ, ਚਾਰ ਇੰਨੇ ਮਤਲਬ ਵੀਹ ਸਾਲਾਂ 'ਚੋਂ ਡਿਮਾਂਡ ਨਹੀਂ ਹੋਈ ਕਿ ਅੱਜ ਪੁਲ ਜਲਦੀ ਬਣ ਜੇ।
ਮਸਲਾ ਇਹ ਹੈ ਕਿ ਪਿੰਡਾਂ ਦੇ ਕਿਸਾਨਾਂ ਨੂੰ ਪਾਣੀ ਚਾਹੀਦਾ। ਹੁਣ ਜਿਹੜੀ ਹੈ ਨਹਿਰ ਦੀ ਅਸੀਂ ਬੰਦੀ ਕਰਾਵਾਂਗੇ ਇੱਕ ਮਹੀਨੇ ਦੀ ਤੇ ਪੁਲ ਦੀ ਸਲੈਬ ਪਾ ਦਾਂਗੇ।
ਅੱਛਾ, ਇਹ ਨ- ਕਿੰਨੇ ਅ, ਵੀਹ ਦਿਨ ਲਈ, ਮਹੀਨੇ ਲਈ ਜਾਂ ਕਿੰਨੇ ਟਾਈਮ?
ਅਸੀਂ ਜਿਹੜੀ ਬੰਦੀ ਆ ਇੱਕ ਮਹੀਨੇ ਦੀ ਮੰਗਦੇ ਆ, ਕਿਉਂਕਿ ਜਿਹੜਾ ਪੁਲ ਆ ਉਹ ਅੱਸੀ ਫੁੱਟ ਚੌੜਾ ਹੈ ਤੇ ਇੱਕ ਸੌ ਸੱਠ ਫੁੱਟ ਟੋਟਲ ਮਤਲਬ ਹੋ ਜਾਂਦਾ। ਇੱਕ ਸੌ ਸੱਠ ਫੁੱਟ ਦੀ ਜਿਹੜੀ ਸ਼ਟਰਿੰਗ ਲਗਾਉਣ ਲਈ ਸਾਨੂੰ ਇੱਕ ਮਹੀਨੇ ਦੀ ਬੰਦੀ ਜ਼ਰੂਰੀ ਹੈ। ਮੈਂ ਮੰਤਰੀ ਸਾਹਿਬ ਨੂੰ ਲੈਟਰ ਲਿਖਿਆ ਤੇ ਬੰਦੀ ਇਹ ਬੜੀ ਜਲਦੀ ਕਰਵਾ ਕੇ ਅਸੀਂ ਉਹ ਜਿਹੜੀ ਸਲੈਬ ਆ ਪਾ ਰਹੇ ਹਾਂ।
ਅੱਛਾ, ਇੱਕ ਚੀਜ਼ ਗਿਆਸਪੁਰੇ ਔਰ ਢੰਡਾਰੀ ਨੂੰ ਲੈ ਕੇ ਹਮੇਸ਼ਾ ਉੱਠਦੀ ਰਹੀ ਹੈ ਕਿ ਸੀਵਰੇਜ ਦੀ ਸਭ ਤੋਂ ਬੜੀ ਸਮੱਸਿਆ, ਲੋਕਾਂ ਨੇ ਤਾਂ ਉੱਥੇ ਕਿਸ਼ਤੀਆਂ ਤੱਕ ਚਲਾ ਕੇ ਦਿਖਾਈਆਂ ਸੀ ਬਰਸਾਤਾਂ ਦੇ ਟਾਈਮ 'ਚ।
ਤੁਸੀਂ ਸ਼ਾਇਦ ਤੁਹਾਡੇ ਕੈਮਰੇ ਨੇ ਕੈਦ ਨਹੀਂ ਕੀਤਾ, ਜਿਹੜੀ ਤੁਸੀਂ ਗਿਆਸਪੁਰਾ ਦੀ ਗੱਲ ਕਰਦੇ ਹੋ, ਗਿਆਸਪੁਰਾ ਤੇਤੀ ਫੁੱਟਾ ਰੋਡ ਤੇ ਚੌਵੀ ਇੰਚ ਸੀਵਰ ਪਾਇਆ, ਜਿਹੜੀ ਸਾਲਾਂ ਬੱਧੀ ਜਿਹੜਾ ਉਹ ਮਿੰਨੀ ਰੋਜ਼ ਗਾਰਡਨ ਆ, ਪਾਣੀ ਉਹ 'ਚ ਖੜਦਾ ਸੀ, ਕਿਸ਼ਤੀਆਂ ਚੱਲਦੀਆਂ ਸੀ, ਉਹਦੇ ਆਲੇ ਦੁਆਲੇ ਸਾਰੇ ਜਿਹੜੀ ਡਰੇਨੇਜ ਪਾਈਪ ਪਾਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੌਵੀ ਇੰਟੂ ਸੱਤ ਦੀਆਂ ਪਾਈਪਾਂ ਪਾਈਆਂ, ਅੱਜ ਉਹ ਰੋਡ ਦਸ ਇੰਚੀ ਸਲੈਬ ਦੇ ਨਾਲ ਬਣ ਕੇ ਤਿਆਰ ਹੋ ਰਹੀ ਹੈ। ਔਰ ਮੈਨੂੰ ਲੱਗਦਾ ਕਿ ਜਿਹੜਾ ਸਾਡਾ ਵਿਜ਼ਨ ਆ, ਆਉਣ ਵਾਲੇ ਪੰਜਾਹ ਸਾਲਾਂ ਤੱਕ ਉਹ ਕੁਛ ਵੀ ਉੱਥੇ ਮਤਲਬ ਨਾ ਸੀਵਰ ਦੀ ਸਮੱਸਿਆ ਆਊਗੀ, ਨਾ ਪਾਣੀ ਦੀ, ਨਾ ਰੋਡ ਦੀ। ਇਹ ਪਹਿਲੀ ਸਰਕਾਰ ਹੋਈ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ, ਜਿਹੜੇ ਸਾਨੂੰ ਪੁੱਛਦੇ ਆ, ਬੁਲਾ ਕੇ ਪੁੱਛਦੇ ਆ, ਦੱਸੋ ਤੁਹਾਨੂੰ ਕਿੰਨਾ ਪੈਸਾ ਚਾਹੀਦਾ। ਤੁਸੀਂ ਅੱਜ ਮੇਰੇ ਹਲਕੇ ਦੀਆਂ ਸੜਕਾਂ ਦੇਖੋ, ਚਾਹੇ ਤੇਤੀ ਫੁੱਟਾ ਰੋਡ ਦੇਖ ਲਓ, ਚਾਹੇ ਕੰਗਣਵਾਲ ਦੇਖ ਲਓ, ਸਤਪਾਲ ਚੌਂਕ ਤੋਂ ਕੰਗਣਵਾਲ, ਕੰਗਣਵਾਲ ਤੋਂ ਜਿਹੜਾ ਜਨਰਲ ਮੋਹਨ ਸਿੰਘ ਰੋਡ ਜਿਹੜੀ ਪੂਰੀ ਪ੍ਰੋਪਰ ਬਣ ਰਹੀ ਹੈ, ਢੰਡਾਰੀ ਦੀ ਰੋਡ ਦੇਖ ਲਓ, ਏਟੀਆਈ ਰੋਡ ਦੇਖ ਲਓ, ਜਿੰਨੀਆਂ ਵੀ ਰੋਡਸ ਬਣ ਰਹੀਆਂ, ਅੱਜ ਰੇਰੂ ਸਾਹਿਬ ਵਾਲੀ ਰੋਡ ਬਣ ਰਹੀ ਹੈ, ਸਾਰੀਆਂ ਦਸ ਇੰਚ ਸਲੈਬ ਦੇ ਨਾਲ ਬਣ ਰਹੀਆਂ, ਵਧੀਆ ਤਰੀਕੇ ਨਾਲ ਤਿਆਰ ਹੋ ਰਹੀਆਂ। ਉਸ ਤੋਂ ਪਹਿਲਾਂ ਪਹਿਲਾਂ ਕੀ ਹੁੰਦਾ ਸੀ, ਇਹ ਖਾਨਾ ਪੂਰਤੀ ਕਰਦੀਆਂ ਸੀ ਪਿਛਲੀਆਂ ਸਰਕਾਰਾਂ ਦੇ ਵਿੱਚ ਕਿ ਥੋੜ੍ਹਾ ਜਿਹਾ ਪੈਚ ਲਾਇਆ, ਰੋਡ ਬਣਾਈ ਚੱਲੇ। ਥੱਲੇ ਉਹਨਾਂ ਨੇ ਕਦੇ ਦੇਖਿਆ ਨਹੀਂ ਕਿ ਸੀਵਰ ਵੀ ਬਦਲਣ ਵਾਲਾ ਹੈ, ਪਾਣੀ ਦੀਆਂ ਵੀ ਪਾਈਪਾਂ। ਅਸੀਂ ਉਸ ਵਿਜ਼ਨ ਨੂੰ ਲੈ ਕੇ ਕੰਮ ਕਰਦੇ ਹਾਂ।
ਅੱਛਾ, ਇੱਕ ਵਿਜ਼ਨ।
ਏਰੀਆ ਸਾਡਾ, ਜੇ ਏਰੀਏ ਦੀ ਡਿਵੈਲਪਮੈਂਟ ਹੁੰਦੀ ਹੈ ਤਾਂ ਹੀ ਅਸੀਂ ਲੋਕ ਉੱਥੇ ਦੁਬਾਰਾ ਵੋਟਾਂ ਮੰਗਣ ਜਾਵਾਂਗੇ।
ਬਹੁਤ ਬਹੁਤ ਸ਼ੁਕਰੀਆ ਮੈਮ। ਤਾਂ ਮਤੇ ਚਾਹੇ ਵਿਰੋਧੀਆਂ ਦੇ ਹੋਣ ਜਾਂ ਫਿਰ ਆਮ ਆਦਮੀ ਪਾਰਟੀ ਦੇ ਕੌਂਸਲਰ ਦੇ, ਮਤੇ ਲੋਕ ਹਿੱਤ ਦੇ ਹੈ ਤਾਂ ਉਹ ਸਾਰੇ ਹੀ ਪਾਸ ਕੀਤੇ ਜਾਣਗੇ, ਅ, ਇਨ ਅ, ਛੀਨਾ ਜੀ ਵੱਲੋਂ ਅ, ਜਿਹੜਾ ਹੈਗਾ ਕਿਹਾ ਗਿਆ। ਲੇਕਿਨ ਹਲੇ ਵੀ ਅਗਰ ਗੱਲ ਕਰੀਏ ਤਾਂ ਕਈ ਕਾਉਂਸਲਰ ਅ, ਆਪਣੇ ਮਤਿਆਂ ਨੂੰ ਲੈ ਕੇ ਔਰ ਖਾਸ ਕਰਕੇ ਆਪਣੇ ਵਾਰਡਸ ਨੂੰ ਲੈ ਕੇ, ਚਾਹੇ ਉਹ ਅ, ਸੀਵਰੇਜ ਦੀ ਸਮੱਸਿਆ ਹੈਗੀ ਆ ਅ, ਜਾਂ ਫਿਰ ਵਾਟਰ ਸਪਲਾਈ ਦੀ ਸਮੱਸਿਆ, ਖਾਸ ਕਰਕੇ ਸਟਰੀਟ ਲਾਈਟ ਦੀ ਸਮੱਸਿਆ, ਉਹਨਾਂ ਉੱਤੇ ਚਰਚਾ ਕਰਦੇ ਤੇ ਮੰਗ ਕਰਦੇ ਹੋਏ ਵੀ ਦਿਖਾਈ ਦਿੱਤੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.